ਇਹ ਸ਼ੁਭ ਘੜੀ ਜਿਹੜੀ ਆਈ ਹੈ ਪ੍ਰਭੂ ਸ੍ਰੀ ਰਾਮ, ਰਾਮ ਬਿਨਾਂ ਤੇ ਜੀਵਨ ਹੀ ਨਹੀਂ ਹੈ। ਰਾਮਮਈ ਹੈ ਸਭ ਕੁਛ। ਰਾਮ ਦੇ ਬਿਨਾਂ ਤਾਂ ਅਸੀਂ ਇੱਕ ਸਾਂਸ ਵੀ ਨਹੀਂ ਜਿਹੜੀ ਹੈ ਉਹ ਲੈ ਸਕਦੇ ਹਾਂ। ਸਨਾਤਨ ਹੈ। ਕੁਝ ਸਮੇਂ ਐਸੇ ਆਏ ਜਿਸ ਤਰ੍ਹਾਂ ਜਿਹੜੇ ਮੁਗਲ ਸਨ, ਉਹਨਾਂ ਨੇ ਆ ਕੇ ਜੋ ਹੈ ਸਾਡੇ ਸਨਾਤਨ ਧਰਮ ਤੇ ਜੋ ਹੈ ਚੋਟ ਪਹੁੰਚਾਈ। ਉਹਨਾਂ ਨੇ ਜਿਹੜੇ ਜੋ ਸਨਾਤਨ ਦੀਆਂ ਸਾਡੇ ਉਹਨਾਂ ਨੇ ਇੱਕ ਮਤਲਬ ਮਿਟਾਣਾ ਚਾਹਿਆ, ਪਰ ਇਹ ਸਨਾਤਨ ਹੈ। ਸਨਾਤਨ ਦਾ ਮਤਲਬ ਹੈ ਕਿ ਜੋ ਸਦਾ ਰਹਿਣੇ ਵਾਲਾ, ਉਹ ਕਦੀ ਵੀ ਹਜ਼ਾਰਾਂ ਸਾਲਾਂ ਤੋਂ ਜੋ ਹੈ ਮਿਟਾਣੇ ਵਾਲੇ ਆਏ, ਉਹ ਨਹੀਂ ਮਿਟ ਸਕਿਆ। ਜਿਉਂ ਜਿਉਂ ਉਹ ਲੋਕ ਆਏ, ਤਿਉਂ ਤਿਉਂ ਜਿਹੜੇ ਰਾਮ ਭਗਤਾਂ ਨੇ ਅਨੇਕਾਂ ਹੀ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਉਹਨਾਂ ਨੇ। ਉਹ ਆਪਣਾ ਕੰਮ ਕਰਕੇ ਚੱਲ ਜਾਂਦੇ ਸੀ ਔਰ ਰਾਮ ਭਗਤ ਫਿਰ ਜੋ ਹੈ ਰਾਮ ਜੀ ਦੀ ਸਥਾਪਨਾ ਜੋ ਹੈ, ਮੰਦਿਰ ਜੋ ਹੈ ਉਹ ਬਣਾਉਂਦੇ ਸੀ। ਉਹਦੇ ਵਿੱਚ ਰਾਮ ਭਗਤ ਇੱਕ ਆਮ ਆਦਮੀ ਤੋਂ ਲੈ ਕੇ ਨਾਰੀਆਂ ਸਾਡੀਆਂ ਵੀਰਾਂਗਨਾਏਂ, ਰਾਜਾ ਮਹਾਰਾਜਾ, ਸਾਧੂ ਸੰਤ, ਹਜ਼ਾਰਾਂ ਕੁਰਬਾਨੀਆਂ ਜੋ ਹੈ ਦਿੱਤੀਆਂ। ਪਰ ਸਮੇਂ ਸਮੇਂ ਆ ਗਿਆ, ਉਹ ਕੁਰਬਾਨੀਆਂ ਰਾਮ ਭਗਤਾਂ ਦੀਆਂ ਨੇ ਰੰਗ ਲਾਇਆ ਔਰ ਸਹੀ ਤਰੀਕੇ ਨਾਲ ਉਸ ਜਗ੍ਹਾ ਨੂੰ ਹਾਸਲ ਕੀਤਾ ਜੋ ਕਿ ਸੱਤ ਸੀ, ਸਨਾਤਨ ਹੈ। ਉਹ ਸ਼ੁਭ ਦਿਨ, ਉਹ ਘੜੀ ਜਿਹੜੀ ਹੈ ਫਿਰ ਤੋਂ ਜੋ ਪ੍ਰਭੂ ਸ੍ਰੀ ਰਾਮ ਦੀ ਜਨਮ ਭੂਮੀ ਹੈ, ਉਸ ਜਗ੍ਹਾ ਤੇ ਰਾਮ ਜੀ ਦਾ ਜੋ ਹੈ ਵਿਸ਼ਾਲ ਵੈਭਵ ਦੇ ਨਾਲ ਵਿਸ਼ਵ ਦੇ ਵਿੱਚ ਇੱਕ ਹੀ ਉਹ ਸਥਾਨ ਹੋਏਗਾ, ਅਯੋਧਿਆ ਜੀ। ਰਾਮ ਜੀ ਜੋ ਹੈ ਉਹਨਾਂ ਦੀ ਜੋ ਸਥਾਪਨਾ ਦਾ ਕੰਮ ਜਿਹੜਾ ਉਹ ਚੱਲ ਰਿਹਾ, ਪੂਰੇ ਹਿੰਦੁਸਤਾਨ ਔਰ ਪੂਰੇ ਵਿਸ਼ਵ ਤੋਂ ਸਮਝ ਲਓ ਰਾਮਮय ਹੋ ਗਿਆ ਔਰ ਸਭ ਆਪਣੀ ਆਪਣੀ ਜੋ ਹੈ ਤਰੀਕੇ ਦੇ ਨਾਲ ਰਾਮ ਜੀ ਦੇ ਉਸ ਕਾਰਜ ਦੇ ਵਿੱਚ ਸਭ ਸ਼ਾਮਿਲ ਹੋ ਰਹੇ ਹੈ। ਬਾਈ ਤਰੀਕ ਨੂੰ ਬਾਰਾਂ ਵੱਜ ਕੇ ਵੀਹ ਮਿੰਟ ਤੇ ਸਥਾਪਨਾ ਹੋਏਗੀ ਪ੍ਰਭੂ ਸ੍ਰੀ ਰਾਮ ਦੀ। ਸਾਡੇ ਨਗਰ ਵਾਸੀ ਵੀ ਹਰੀਹਰ ਮੰਦਰ ਹੋਈ ਬਾਈ ਤਰੀਕ ਨੂੰ ਰਾਮ ਭਗਤਾਂ ਨੂੰ ਨਿਮੰਤਰਣ ਹੈ ਕਿ ਆਓ, ਆਪਾਂ ਸਾਰੇ ਮਿਲ ਕੇ ਜੋ ਹੈ ਜੈ ਸਿਆ ਰਾਮ ਰਾਮਮय ਹੋ ਜਾਈਏ और आनंद मनाइए। उस दिन जो है भंडारा भी रखा गया, हवन करेंगे और ਸਕਰੀਨ ਲੱਗੇਗੀ ਜਿਹੜਾ ਕਿ ਲਾਈਵ ਜੋ ਹੈ ਅਯੋਧਿਆ ਤੋਂ ਇੱਥੇ ਆਏ ਲੋਕ ਜਿਹੜੇ ਹੈ ਉਹ ਦੇਖ ਸਕਦੇ ਹੈ। ਉਹਨਾਂ ਸ਼ਹੀਦਾਂ ਦੇ ਵਾਸਤੇ ਜਿਹੜੇ ਸ਼ਹੀਦ ਹੋਏ ਹੈ, ਦੋ ਮਿੰਟ ਦੀ ਸ਼ਰਧਾਂਜਲੀ ਹੋਏਗੀ ਔਰ ਬਾਰਾਂ ਵੱਜ ਕੇ ਵੀਹ ਮਿੰਟ ਤੇ ਆਰਤੀ ਹੋਏਗੀ ਪ੍ਰਭੂ ਰਾਮ ਦੀ। ਉਹ ਆਰਤੀ ਦਾ ਸਭ ਨਰ ਨਾਰੀ ਸਭ ਮਿਲ ਕੇ ਆਨੰਦ ਲੈ। ਜੈ ਜੈ ਸਿਆ ਰਾਮ। ਔਰ ਇਸ ਸ਼ੁਭ ਅਵਸਰ ਤੇ ਇੱਕ ਸੰਯੋਗ ਹੈ, ਜੰਮੂ ਕਸ਼ਮੀਰ ਤੋਂ ਸਾਡੇ ਗਿਆਨਗਿਰੀ ਜੀ ਮਹਾਰਾਜ ਬਟੋਤ ਮਹਾਰਾਜ ਭਦਰਵਾ, ਜੋ ਗੁਪਤ ਗੰਗਾ ਆਸ਼ਰਮ ਹੈ, ਪੱਟੀ ਨਿਵਾਸੀ ਸਾਰੇ ਜਾਂਦੇ ਆ ਇੱਕ ਸਾਲ 'ਚ ਇੱਕ ਵਾਰੀ, ਉਹ ਵੀ ਸੰਤ ਆਏ ਹੈ। ਮੁਨੇਸ਼ਵਰ ਗਿਰੀ ਜੀ ਹੋਰ ਵੀ ਸੰਤ ਆ ਰਹੇ ਹੈ ਔਰ ਇਹ ਸ਼ੁਭ ਅਵਸਰ ਜੋ ਹੈ ਆਪਾਂ ਧੂਮਧਾਮ ਨਾਲ ਮਨਾਈਏ। ਜੈ ਜੈ ਸਿਆ ਰਾਮ।
ਜੈ ਸ਼੍ਰੀ ਰਾਮ।